ਕਹਿੰਦਾ ਨਾ ਇਹ ਕੰਮ ਕਰਦੀ ਆ, ਬੈਠੀ ਨੂੰ ਇਹਨੂੰ ਰੋਟੀਆਂ ਦਿੰਦੇ। ਕਹਿੰਦਾ ਮੈਂ ਪੁਲਿਸ 'ਚ ਆ, ਮੇਰੇ ਤੇ ਤੁਸੀਂ ਦਾਬਾ ਪਾਉਂਦੇ ਆ ਹੈਂ। ਉਸ ਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ, ਮੁੰਡਾ ਅੰਦਰ ਸੀ, ਇਹਨੀ ਇਹਦੇ ਸਹੁਰੇ ਨੇ ਮਿਲਣ ਨਹੀਂ ਦਿੱਤਾ।
ਮਾਵਾਂ ਆਪਣੀ ਜਾਨ ਤੇ ਖੇਡ ਕੇ ਆਪਣੇ ਬੱਚਿਆਂ ਨੂੰ ਜਨਮ ਦਿੰਦੀਆਂ ਨੇ, ਪਾਲਦੀਆਂ ਨੇ ਅਤੇ ਜਦੋਂ ਇਹ ਬੱਚਾ ਮਾਸੂਮ ਇੱਕ ਦੋ ਮਹੀਨੇ ਦਾ ਹੋਵੇ ਤਾਂ ਉਹ ਛਾਤੀ ਦੇ ਨਾਲ ਲਾ ਕੇ ਰੱਖਦੀਆਂ ਨੇ। ਪਰ ਜਦੋਂ ਹੁਣ ਇਹੋ ਜਿਹੀ ਠੰਡ ਦੇ ਵਿੱਚ ਬੱਚਾ ਬਿਮਾਰ ਹੋ ਜਾਵੇ ਤਾਂ ਮਾਵਾਂ ਕਦੇ ਵੀ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਸਾਡੇ ਬੱਚੇ ਨੂੰ ਕੁਝ ਹੋਵੇ। ਬੱਚੇ ਨੂੰ ਬਿਮਾਰ ਦੇਖ ਕੇ ਮਾਂ ਹੀ ਆਖਦੀ ਹੈ ਕਿ ਮੈਨੂੰ ਜੋ ਹੋਣਾ ਹੋ ਜਾਵੇ, ਪਰ ਮੇਰੇ ਜਵਾਕ ਨੂੰ ਕੁਝ ਨਾ ਹੋਵੇ। ਪਰ ਇੱਥੇ ਕੁਝ ਲੋਕ ਇਹੋ ਜਿਹੇ ਵੀ ਪਾਪੀ ਨੇ ਜੋ ਕਿ ਮਾਵਾਂ ਨੂੰ ਹੀ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦੇ ਨੇ। ਹਾਲਾਤ ਇਹ ਬਣਦੇ ਨੇ ਉਹਨਾਂ ਘਰਾਂ ਦੇ ਵਿੱਚ ਕਿ ਇਹ ਮਾਵਾਂ ਤੜਪ ਤੜਪ ਕੇ ਆਪਣੀ ਜਾਨ ਦੇ ਦਿੰਦੀਆਂ ਨੇ, ਕਿਉਂਕਿ ਇੱਕ ਮਾਂ ਤੋਂ ਉਸਦਾ ਮਾਸੂਮ ਬੱਚਾ ਖੋਹ ਲਿਆ ਗਿਆ ਸੀ। ਗੜ੍ਹਸ਼ੰਕਰ ਦੀ ਇਹ ਖਬਰ, ਜਿੱਥੇ ਇੱਕ ਜਵਾਨ ਕੁੜੀ ਛੱਬੀ ਸਾਲ ਦੀ, ਉਸਦੇ ਵਿਆਹ ਨੂੰ ਹਲੇ ਮਾਰਚ ਦੇ ਵਿੱਚ ਇੱਕ ਸਾਲ ਪੂਰਾ ਹੋਣਾ ਹੈ। ਸਾਲ ਪਹਿਲਾਂ ਹੀ ਉਸਨੇ ਵਿਆਹ ਵੀ ਕਰਵਾਇਆ ਜਦੋਂ, ਤਾਂ ਛੇਤੀ ਹੀ ਗਰਭਵਤੀ ਹੋ ਗਈ ਅਤੇ ਘਰ ਦੇ ਵਿੱਚ ਮਾਸੂਮ ਪੁੱਤ ਨੇ ਜਨਮ ਲਿਆ। ਇਹ ਸਮਾਂ ਉਸ ਔਰਤ ਦੇ ਲਈ, ਉਸ ਮਾਂ ਦੇ ਲਈ ਖੁਸ਼ੀਆਂ ਭਰਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਉਸ ਦਾ ਸਹੁਰਾ ਪਰਿਵਾਰ ਇੰਨਾ ਮਾੜਾ ਨਿਕਲਣਾ ਹੈ ਕਿ ਉਹਨਾਂ ਨੇ ਉਸ ਤੋਂ ਜਵਾਕ ਹੀ ਖੋਹ ਲੈਣਾ ਹੈ। ਇਹ ਸਾਰੀ ਦਰਦਨਾਕ ਕਹਾਣੀ ਗੜ੍ਹਸ਼ੰਕਰ ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਵਾਪਰੀ ਹੈ, ਜਿੱਥੇ ਨਵੀਂ ਵਿਆਹੀ ਦੇ ਨਾਲ ਉਸਦੇ ਸਹੁਰੇ ਪਰਿਵਾਰ ਨਾ ਸਿਰਫ ਉਸ ਨੂੰ ਮਾੜਾ ਚੰਗਾ ਬੋਲਦੇ ਸੀ, ਸਗੋਂ ਜਦੋਂ ਉਹ ਕਦੇ ਬਿਮਾਰ ਵੀ ਹੋ ਜਾਂਦੀ ਸੀ। ਜੇਕਰ ਤੁਸੀਂ ਪੂਰੀ ਤਰ੍ਹਾਂ ਸੋਚ ਕੇ ਦੇਖੋ ਕਿ ਮਾਰਚ ਦੇ ਵਿੱਚ ਵਿਆਹ ਹੋਇਆ ਤੇ ਵਿਆਹ ਨੂੰ ਹਲੇ ਸਾਲ ਵੀ ਨਹੀਂ ਹੋਇਆ, ਇਹਦੇ ਵਿੱਚੋਂ ਨੌ ਮਹੀਨੇ ਕੁੜੀ ਗਰਭਵਤੀ ਸੀ। ਜੇਕਰ ਉਹ ਬਿਮਾਰ ਵੀ ਹੋ ਜਾਂਦੀ ਸੀ ਤਾਂ ਉਸਨੂੰ ਦਵਾਈ ਦੇਣ ਲੱਗੇ ਵੀ ਸਹੁਰਿਆਂ ਨੂੰ ਦੁੱਖ ਹੁੰਦਾ ਸੀ ਕਿ ਸਾਡੇ ਪੈਸੇ ਲੱਗ ਰਹੇ ਨੇ। ਇਹੋ ਜਿਹੇ ਸਹੁਰੇ ਪਰਿਵਾਰ ਵਾਲੇ ਜੋ ਕਿ ਕੁੜੀ ਨੂੰ ਰੋਟੀ ਖਾਂਦੀ ਨੂੰ ਵੀ ਦੇਖ ਨਹੀਂ ਸਕਦੇ ਸੀ। ਇਸ ਮੌਕੇ ਤੇ ਕੁੜੀ ਦਾ ਪੇਕਾ ਪਰਿਵਾਰ ਰੋ ਰੋ ਕੇ ਬੇਹਾਲ ਹੈ, ਜੋ ਇਹ ਸਾਰੀਆਂ ਗੱਲਾਂ ਦੱਸਦੇ ਹੋਏ ਵੀ ਅੱਖਾਂ ਦੇ ਵਿੱਚ ਉਹਨਾਂ ਦੇ ਹੰਝੂ ਆ ਜਾਂਦੇ ਨੇ ਕਿ ਸਾਡੀ ਧੀ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਸਹੁਰੇ ਪਰਿਵਾਰ ਨੇ ਰੱਖਿਆ ਹੋਇਆ ਸੀ। ਇਹ ਸਾਰੇ ਜ਼ੁਲਮ ਨੂੰ ਸਹਿੰਦੀ ਹੋਈ ਕੁੜੀ ਉੱਥੇ ਵਸਣਾ ਚਾਹੁੰਦੀ ਸੀ, ਪਰ ਅੰਤ ਨੂੰ ਹੁਣ ਜਦੋਂ ਇਹ ਬੱਚਾ ਬਿਮਾਰ ਹੋਇਆ ਤਾਂ ਉਸਦੀ ਮਾਂ ਦੇ ਉੱਪਰ ਹੀ ਤੋਹਮਤਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਕਿ ਤੇਰੇ ਕਰਕੇ ਹੀ ਜਵਾਕ ਬਿਮਾਰ ਹੋਇਆ, ਤੇਰੇ ਪੇਕੇ ਘਰ ਗਿਆ ਸੀ ਇਸ ਕਰਕੇ ਬਿਮਾਰ ਹੋਇਆ, ਅਤੇ ਇਸੇ ਗੱਲ ਦੀ ਐਡੀ ਵੱਡੀ ਸਜ਼ਾ ਇਸ ਮਾਂ ਨੂੰ ਉਸ ਜ਼ਾਲਿਮ ਸਹੁਰੇ ਨੇ ਦਿੱਤੀ ਕਿ ਮਾਂ ਨੂੰ ਆਪਣੇ ਜਵਾਕ ਦਾ ਮੂੰਹ ਤੱਕ ਨਾ ਦੇਖਣ ਦਿੱਤਾ। ਦੋ ਦਿਨ ਤੱਕ ਇਹ ਮਾਂ ਤੜਫਦੀ ਰਹੀ ਕਿ ਮੈਂ ਕਿਸੇ ਤਰ੍ਹਾਂ ਆਪਣੇ ਪੁੱਤ ਨੂੰ ਦੇਖ ਲਵਾਂ, ਪਰ ਜਦੋਂ ਉਸ ਤੋਂ ਕੁਝ ਨਾ ਬਣਿਆ ਤਾਂ ਅੰਤ ਨੂੰ ਉਹ ਦੁਨੀਆ ਛੱਡ ਗਈ। ਆਪਣੇ ਬੱਚੇ ਤੋਂ ਬਿਨਾਂ ਕੋਈ ਮਾਂ ਜੀ ਵੀ ਕਿਵੇਂ ਸਕਦੀ ਸੀ? ਇਹ ਮਾੜੀ ਘਟਨਾ ਵਾਪਰਨ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਹੁਣ ਕੈਮਰੇ ਦੇ ਸਾਹਮਣੇ ਆ ਕੇ ਇਨਸਾਫ ਦੀ ਗੁਹਾਰ ਲਗਾ ਰਹੇ ਨੇ।
ਬੀਜੇਪੀ ਦੇ ਨਾਲ ਜੁੜੇ ਹੋਏ ਨਮੀਸ਼ਾ ਮਹਿਤਾ ਵੀ ਉਹਨਾਂ ਦੇ ਘਰ ਪਹੁੰਚੇ, ਜਿਨ੍ਹਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਦਾ ਭਰੋਸਾ ਦਿਵਾਇਆ ਗਿਆ। ਪਰ ਇਹੋ ਜਿਹੇ ਹੋਰ ਕਿੰਨੇ ਕੁ ਮਾਮਲੇ ਸਾਹਮਣੇ ਆਣੇ ਨੇ ਜਿੱਥੇ ਕੁੜੀਆਂ ਨੂੰ ਵਿਆਹ ਤੋਂ ਬਾਅਦ ਨਾ ਸਿਰਫ ਜ਼ਲੀਲ ਕੀਤਾ ਜਾਂਦਾ ਹੈ, ਸਗੋਂ ਰੋਟੀ ਪਾਣੀ ਖਾਣ ਦੇ ਲਈ, ਦਵਾਈ ਦੇਣ ਦੇ ਲਈ ਵੀ ਜਿਹੜੇ ਮਾੜੇ ਮੋਟੇ ਪੈਸੇ ਖਰਚ ਹੁੰਦੇ ਨੇ, ਉਸ ਦੇ ਲਈ ਵੀ ਸੁਣਾਇਆ ਜਾਂਦਾ ਹੈ। ਆਖਿਰਕਾਰ ਇਹ ਸਾਰੇ ਲੋਕ ਵਿਆਹ ਦੇ ਮੌਕੇ ਕਿਉਂ ਨਹੀਂ ਸੋਚਦੇ ਕਿ ਅਸੀਂ ਕਿਸੇ ਜੀਅ ਨੂੰ ਵਿਆਹ ਕੇ ਲਿਆ ਰਹੇ ਹਾਂ? ਕਿਉਂ ਆਖਿਰਕਾਰ ਇਹ ਚਾਹੁੰਦੇ ਨੇ ਕਿ ਅਸੀਂ ਸਿਰਫ ਕੰਮ ਕਰਨ ਵਾਲੀ ਕੋਈ ਨੌਕਰਾਣੀ ਘਰ ਦੇ ਵਿੱਚ ਲੈ ਆਈਏ, ਜੋ ਕਿ ਸਾਡੇ ਅਨੁਸਾਰ ਉੱਠੇ ਅਤੇ ਸੋਵੇ, ਸਾਡੇ ਕਹੇ ਅਨੁਸਾਰ ਹੀ ਖਾਵੇ ਅਤੇ ਉਸ ਤੋਂ ਬਾਅਦ ਉਹ ਚੁੱਪ ਕਰਕੇ ਬੈਠੀ ਰਹੇ? ਇੱਕ ਹੋਰ ਵਿਆਹੁਤਾ ਕੁੜੀ ਦੇ ਨਾਲ ਜਦੋਂ ਇਹ ਦਰਦ ਭਰੀ ਕਹਾਣੀ ਉਸ ਦੀ ਸਾਹਮਣੇ ਆਈ ਹੈ ਅਤੇ ਉਸ ਦੀ ਜਾਨ ਸਿਰਫ ਇਸ ਕਰਕੇ ਚਲੀ ਗਈ ਕਿਉਂਕਿ ਉਸਨੇ ਗਗਨਦੀਪ ਨਾਮ ਦੇ ਇਸ ਮੁੰਡੇ ਦੇ ਨਾਲ ਵਿਆਹ ਕਰਵਾਇਆ ਸੀ, ਤਾਂ ਇਹੋ ਜਿਹੇ ਲੋਕਾਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ ਅਤੇ ਕਿਵੇਂ ਇਹਨਾਂ ਨੂੰ ਸਮਝ ਆਵੇਗੀ ਕਿ ਉਹ ਵੀ ਇਨਸਾਨ ਨੇ, ਉਹ ਵੀ ਕਿਸੇ ਦੇ ਘਰ ਦੀਆਂ ਰੌਣਕਾਂ ਨੇ, ਕਿਸੇ ਦੀ ਧੀ ਗਈ ਹੈ ਅਤੇ ਉਸ ਪਰਿਵਾਰ ਦਾ ਹਾਲ ਅੱਜ ਦੇਖਿਆ ਨਹੀਂ ਜਾਂਦਾ।
ਭਾਜੀ ਗੜਸ਼ੰਕਰ ਆ, ਸਾਡੀ ਕੋਲ ਕੁੜੀ ਇੱਥੇ ਦੋ ਕਿਲੋਮੀਟਰ ਤੇ ਵਿਆਹੀ ਆ। ਇੱਕ ਸਾਲ ਹੋਇਆ ਵਿਆਹ ਹੋਏ ਨੂੰ ਭਾਜੀ। ਸਾਲ ਜੋ ਇਹ ਨਹੀਂ ਕਿਹਾ ਪਹਿਲੇ ਚ ਵਿਆਹ ਕਰਨਾ ਸੀ, ਸਾਰਾ ਕੁਝ ਵਿਆਹ ਕੀਤਾ। ਥੋੜੇ ਚਿਰਾਂ ਬਾਅਦ ਪ੍ਰਮਾਤਮਾ ਨੇ ਉਹਦੇ ਝੋਲੀ ਵਿੱਚ ਨਿਆਣਾ ਪਾਤਾ। ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ, ਪੈਸੇ ਲੱਗਦੇ ਆ, ਐਦਾਂ ਉਹ ਨਹੀਂ ਤੰਗ ਕਰਦੇ ਰਹੇ। ਉਸ ਤੋਂ ਬਾਅਦ ਨਿਆਣਾ ਹੋਇਆ। ਨਿਆਣਾ ਹੋਣ ਤੋਂ ਬਾਅਦ ਜੀ ਮਹੀਨਾ ਛਿਲਾ ਇਹ ਨਹੀਂ ਕਟਾਇਆ। ਅਸੀਂ ਕਿਹਾ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦਿਓ। ਮੀ ਪੰਦਰਾਂ ਵੀਹ ਦਿਨ ਰਹੇ। ਪੰਦਰਾਂ ਵੀਹ ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮਾੜਾ ਜਿਹਾ ਬਿਮਾਰ, ਖੰਘ ਰੇਸ਼ਾ ਹੋ ਗਈ। ਖੰਘ ਰੇਸ਼ਾ ਹੋਣ ਤੋਂ ਬਾਅਦ ਇਹ ਇੱਥੇ ਆ ਗਈ, ਇਹ ਹਸਪੀਟਲ ਲੈ ਗਏ। ਹਸਪੀਟਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ, ਇਹਦੇ ਸਾਰੇ ਟੱਬਰ, ਇਹਦਾ ਸਹੁਰਾ, ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲੈ। ਚਲੋ ਜੀ, ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸਹੁਰਾ ਆਇਆ ਉੱਥੇ, ਕਹਿੰਦਾ ਲੈ ਤੂੰ ਕੁੜੀ ਸਾਡ ਕੁੜੀ ਤੂੰ ਮੁੰਡਾ ਬਿਮਾਰ ਕਰਕੇ ਲੈ ਆਈ। ਅਸੀਂ ਕਿਹਾ ਜੇ ਪਿ- ਬਿਮਾਰ ਹੋਣਾ ਹੁੰਦਾ ਤਾਂ ਤੁਹਾਡੇ ਕੋਲ ਵੀ ਹੋ ਜਾਣਾ ਸੀ। ਅਸੀਂ ਕਿਹਾ ਬਿਮਾਰ ਅਸੀਂ ਪੈਸੇ ਲਾ ਦਿੰਦੇ ਆ। ਉੱਥੇ ਸਾਡੀ ਕੁੜੀ ਨੂੰ, ਮੰਮੀ ਨੂੰ, ਮੈਨੂੰ, ਮੇਰਾ ਛੋਟੇ ਭਰਾ ਨੂੰ ਇਹਦਾ ਸਹੁਰਾ ਬਹੁਤ ਬੋਲਿਆ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ, ਅਸੀਂ ਨਹੀਂ ਮੁੰਡਾ ਦੇਖਣ ਦੇਣਾ। ਉਹਨੂੰ ਵੱਧ ਘੱਟ ਬਹੁਤ ਬੋਲਿਆ। ਕਹਿੰਦਾ ਮੇਰੇ ਜਾਦੇ ਕੁੜੀ ਵਿਆਹੀਓ, ਮੇਰੇ ਪੈਸੇ ਲੱਗੀ ਜਾਂਦੇ, ਮੇਰੇ ਪੈਸੇ ਲੱਗੀ। ਕਹਿੰਦਾ ਨਾ ਇਹ ਕੰਮ ਕਰਦੀ ਆ, ਬੈਠੀ ਨੂੰ ਇਹਨੂੰ ਰੋਟੀਆਂ ਦਿੰਦੇ। ਕਹਿੰਦਾ ਮੈਂ ਪੁਲਿਸ 'ਚ ਆ, ਮੇਰੇ ਤੇ ਤੁਸੀਂ ਦਾਬਾ ਪਾਣੇ ਆ ਹੈਂ। ਉਸ ਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ, ਮੁੰਡਾ ਅੰਦਰ ਸੀ, ਨਹੀਂ ਇਹਦੇ ਸਹੁਰੇ ਨੇ ਮਿਲਣ ਨਹੀਂ ਦਿੱਤਾ। ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ। ਅ, ਮ- ਮੈਨੂੰ ਬੋਲਿਆ, ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ। ਅਸੀਂ ਚੁੱਪ। ਸਾਡੀ ਚਾਚੀ ਦਾ ਮੁੰਡਾ ਵੀ ਆ, ਇਹ ਇਹ ਸਾਰਿਆਂ ਨੂੰ ਵੱਧ ਘੱਟ ਬੋਲੇ। ਇੱਕ ਇਹਨਾਂ ਦਾ ਰਿਸ਼ਤੇਦਾਰ, ਉਹਨੇ ਕਿਹਾ, ਕਹਿੰਦਾ ਕੋਈ ਨਹੀਂ ਭਾਜੀ, ਕੁੜੀ ਨੂੰ ਬੈਠੀ ਰਹਿਣ ਦੋ, ਦੋ ਮਹੀਨੇ ਦਾ ਨਿਆਣਾ ਵਾ, ਮਾਂ ਆਪਣੇ ਪੁੱਤ ਨੂੰ ਅਲੱਗ ਥੋੜੀ ਕਰ ਸਕਦੀ ਆ। ਇਹ ਕਹਿੰਦਾ ਨਹੀਂ, ਕਹਿੰਦਾ ਇਹਨੂੰ ਲੈ ਜਾਓ ਇੱਥੋਂ, ਲੈ ਜਾਓ ਕਹਿੰਦਾ ਇਹਨੂੰ ਉੱਥੋਂ। ਅਸੀਂ ਖੜੇ ਬਾਹਰ ਹਸਪੀਟਲ ਦੇ ਬਾਹਰ, ਇਹਦਾ ਪੇ- ਸਹੁਰਾ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ। ਅਸੀਂ ਚੁੱਪ ਕਰਕੇ ਕੁੜੀ ਨੂੰ ਲੈ ਆਏ।
ਕਿੰਨੀ ਉਮਰ ਸੀ ਕੁੜੀ ਦੀ?
ਕੁੜੀ ਛੱਬੀ ਸਤਾਈ ਛੱਬੀ ਸਤਾਈ ਸਾਲ ਦੀ ਸੀ ਜੇ ਭਾਜੀ। ਇੰਨਾ ਅਸੀਂ ਨਾ ਅਸੀਂ ਫੇਰ ਕਿਹਾ ਨਾ ਹੀ ਨਹੀਂ ਭਾਜੀ ਉਹਨਾਂ ਗੱਲ ਕਰਨ ਦੇਣੀ ਨਾ ਵਾਸਤਾ। ਪ੍ਰਾਹੁਣਾ ਵੀ ਭਾਜੀ, ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ, ਚੁੱਪ ਕਰ।
ਕੀ ਬਾਤ ਲਾਗੇ ਤੁਸੀਂ?
ਮੇਰੀ ਭੈਣ ਦਾ ਨਾਂ ਕਾਂਤਾ ਦੇਵੀ ਸੀ ਜੀ। ਤਿੰਨ ਚਾਰ ਦਿਨ ਤੋਂ ਭਾਂਜਾ ਬਿਮਾਰ ਸੀ ਜੀ। ਉਹਦਾ ਸਹੁਰਾ ਉਹਨੂੰ ਉੱਥੇ ਹਸਪੀਟਲ 'ਚ ਬੋਲੀ ਗਿਆ। ਹਸਪੀਟਲ 'ਚ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ, ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ। ਉਹਨੂੰ ਉੱਥੋਂ ਉਹਨੂੰ ਭੇਜ ਦਿੱਤਾ, ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ। ਐਦੇ ਘਰੋਂ ਐਦੇ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ। ਉਹਨੂੰ ਦੋ ਦਿਨ ਹੋ ਗਏ, ਮੁੰਡਾ ਵੀ ਨਹੀਂ ਦੇਖਣ ਦਿੱਤਾ। ਦੋ ਮਹੀਨੇ ਦਾ ਮੁੰਡਾ, ਕਹਿੰਦਾ ਤੂੰ ਵ- ਤੇਰੀ ਵਜ੍ਹਾ ਨਾਲ ਬਿਮਾਰ ਹੋਇਆ, ਤੂੰ ਬਿਮਾਰ ਕੀਤਾ ਮੁੰਡਾ। ਉਹਨੂੰ ਦੇਖਣ ਨਹੀਂ ਦਿੱਤਾ। ਇੱਥੇ ਬਹੁਤ ਗਾਲਾਂ ਕੱਢੀਆਂ ਉਹਨੂੰ। ਕਹਿੰਦਾ ਮੇਰੇ ਪੈਸੇ ਲਵਾਈ ਜਾਨੀ ਤੂੰ, ਕਹਿੰਦਾ ਮੈਂ ਪੁਲਿਸ 'ਚ ਆ, ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ, ਮੈਂ ਪੈਸੇ ਲਾਈ ਜਾਂਦਾ ਇਹਦੇ ਤੇ, ਮੇਰੇ ਤੇ ਬਹੁਤ ਪੈਸੇ ਦੇ ਪੈਸੇ ਲਵਾ ਤੇ ਮੈਂ।
ਇਹ ਕੌਣ ਕਹਿੰਦਾ ਸੀ?
ਇਹ ਮਨਪ੍ਰੀਤ ਦਾ ਸਾ ਮੇਰੀ ਭੈਣ ਦਾ ਸਹੁਰਾ। ਉਹ ਬਹੁਤ ਬੋਲਦਾ ਸੀ ਉਹਨੂੰ, ਬਹੁਤ ਗਾਲਾਂ ਕੱਢਦਾ ਸੀ। ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ, ਉਹਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ, ਏਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ।
ਆਖਰੀ ਵੇਲੇ ਕੁੜੀ ਨੇ ਦੱਸਿਆ ਤੁਹਾਨੂੰ?
ਤੇ ਆ ਸਾਡੇ ਸਾਹਮਣੇ ਸਾਰਾ ਕੁਝ ਹੋਇਆ, ਇਹ ਸਾਡੇ ਸਾਹਮਣੇ ਉਹਨੂੰ ਗਾਲਾਂ ਕੱਢਦਾ ਸੀਗਾ। ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲਿਆਏ ਕਿ ਨਾ ਤੂੰ ਏਦਾਂ ਨਾ ਕਰ, ਆ ਜਾ ਘਰ ਨੂੰ।
ਕੀ ਚਾਹੁੰਦੇ ਆ ਤੁਸੀਂ ਹੁਣ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ, ਸਾਨੂੰ ਬਹੁਤ ਬੋਲਦਾ ਉਹ।
ਇਹਦੇ ਵਿੱਚ ਥਾਣੇ 'ਚ ਸੀ ਅਸੀਂ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਕਾਂਤਾ ਦੇਵੀ ਵਾਈਫ ਆਫ ਗਗਨਦੀਪ, ਵਾਰਡ ਨੰਬਰ ਪੰਜ, ਮੀਰਮਪੁਰ ਰੋਡ, ਗੜ੍ਹਸ਼ੰਕਰ। ਬਾਕੀ ਪਰਿਵਾਰ ਦੇ ਆਉਣ ਦੇ ਉੱਪਰ ਜੋ ਵੀ ਇਹਨਾਂ ਦੇ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੀ ਕੁ ਏਜ ਦੱਸੀ ਜਾ ਰਹੀ ਲੜਕੀ ਦੀ?
ਪੱਚੀ ਛੱਬੀ ਸਾਲ ਦੇ ਕਰੀਬ ਉਮਰ ਆ।
ਅਹ
ਇੱਕ ਬੱਚਾ ਆ, ਉਹ ਬਿਮਾਰ ਆ, ਹਸਪੀਟਲ ਆ ਉੱਥੇ ਨਵਾਂ ਸ਼ਹਿਰ। ਉਹਨਾਂ ਨੂੰ ਮਿਲਣ ਗਏ ਸੀ, ਉੱਥੋਂ ਕੋਈ ਇਹਨਾਂ ਦੀ ਅਬੀ ਨਬੀ ਹੋ ਗਈ ਆ, ਉਹਦੇ ਕਰਕੇ ਇਹਨਾਂ ਦਾ ਸ਼ਾਇਦ ਕੋਈ ਹੋਊਗਾ ਤੇ ਬਾਕੀ ਵੈਰੀਫਾਈ ਕਰਕੇ ਜੋ ਬਿਆਨਾਂ ਦੇ ਮੁਤਾਬਕ ਇਹਨਾਂ ਦੀ ਬਣਦੀ ਕੀ ਜਿਹੜੀ ਕਾਰਵਾਈ ਆ, ਉਹ ਕੀਤੀ ਜਾਵੇਗੀ।
ਸਰ ਕੀ ਸਰ, ਪਤੀ ਦਾ ਨਾਮ ਕੀ ਹੈ ਇਹਨਾਂ ਦੇ?
ਗਗਨਦੀਪ ਘਰ ਵਾਲੇ ਦਾ।
ਦੇਖੋ ਜੀ, ਅੱਜ ਅਸੀਂ ਵਾਰਡ ਨੰਬਰ ਪੰਜ 'ਚ ਖੜੇ ਹਾਂ ਔਰ ਕਾਂਤਾ ਦੇਵੀ ਜਿਹੜੀ ਹੈ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ। ਬੜਾ ਅਫਸੋਸ ਆ, ਉਹਨਾਂ ਦੇ ਪੇਕੇ ਪਰਿਵਾਰ ਕੋਲ ਮੈਂ ਖੜੀ ਹਾਂ ਔਰ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਦਬਾਅ ਪਾਇਆ ਗਿਆ। ਬੱਚਾ ਦੋ ਮਹੀਨੇ ਦਾ ਸੀ, ਬਿਮਾਰ ਸੀ, ਬੱਚੇ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ ਹਸਪੀਟਲ ਦੇ ਵਿੱਚ ਸਹੁਰੇ ਪਰਿਵਾਰ ਵੱਲੋਂ। ਬਕਾਇਦਾ ਤੌਰ ਤੇ ਜੋ ਇਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਸਹੁਰਾ ਸਾਹਿਬ, ਜੋ ਇੱਕ ਪੁਲਿਸ ਮੁਲਾਜ਼ਮ ਆ, ਉਹਨਾਂ ਨੇ ਦਬਕੇ ਮਾਰ-ਮਾਰ ਕੇ ਲੜਕੀ ਨੂੰ ਮਿਲਣ ਨਹੀਂ ਦਿੱਤਾ ਔਰ ਉੱਥੋਂ ਜਿਹੜਾ ਹਸਪੀਟਲ ਤੋਂ ਵੀ ਉਹਨੂੰ ਭਜਾਇਆ ਹੈਗਾ ਲੜਕੀ ਨੂੰ। ਆ ਕੇ ਜਿਹੜਾ ਸਹੁਰੇ ਪਰਿਵਾਰ ਆਪਣੇ ਘਰ ਆ ਕੇ ਲੜਕੀ ਨੇ ਸੁਸਾਈਡ ਕਰ ਲਿਆ ਸਹੁਰੇ ਘਰ, ਔਰ ਇਹ ਬਹੁਤ ਮੰਦਭਾਗਾ ਹੈ। ਹਾਲੇ ਤੱਕ ਸਾਡੀ ਗੜ੍ਹਸ਼ੰਕਰ ਪੁਲਿਸ ਨੇ ਕਾਰਵਾਈ ਤਾਂ ਕੀਤੀ ਹੈ, ਪਰਚਾ ਦਰਜ ਕੀਤਾ ਹੈ, ਦੋ ਬੰਦੇ ਅਰੈਸਟ ਕੀਤੇ ਹੈ, ਪਰ ਜਿਹੜੇ ਬਾਕੀ ਦੋਸ਼ੀ ਹੈ, ਖਾਸ ਤੌਰ ਤੇ ਜਿਹੜੇ ਸਹੁਰਾ ਸਾਹਿਬ ਹੈ, ਅਸੀਂ ਕਹਿੰਦੇ ਆ ਕਿ ਉਹਨਾਂ ਦਾ ਅਰੈਸਟ ਹੋਣਾ ਬਹੁਤ ਜ਼ਰੂਰੀ ਹੈ। ਉਹ ਤਾਂ ਜ਼ਿੰਮੇਵਾਰ ਬੰਦੇ ਸੀ, ਇੱਕ ਮੁਲਾਜ਼ਮ ਬੰਦੇ ਸੀ। ਮੁਲਾਜ਼ਮ ਹੋਣ ਦੇ ਬਾਵਜੂਦ ਉਹਨਾਂ ਨੇ ਜਿਹੜਾ ਸਹੀ ਕੰਮ ਨਹੀਂ ਕੀਤਾ ਔਰ ਲੜਕੀ ਨੂੰ ਇੰਨਾ ਕੁ ਦਬਕਾਇਆ, ਧਮਕਾਇਆ ਵੀ ਉਹਨੂੰ, ਤੇ ਜਿਹੜਾ ਲੜਕੀ ਅੱਜ ਸੁਸਾਈਡ ਕਰ ਗਈ, ਇੱਕ ਮਾਂ ਸੁਸਾਈਡ ਕਰ ਗਈ। ਔਰ ਸਾਰੇ ਮਹੱਲੇ ਦੀ, ਆ ਦੇਖੋ ਸਾਰਾ ਮਹੱਲਾ ਖੜਾ, ਸਾਰੇ ਮਹੱਲੇ ਦੀ ਇਹ ਸਲਾਹ ਆ, ਸਾਰੇ ਮਹੱਲੇ ਦੀ ਇਹ ਇੱਕ ਏਕਾ ਕਰਕੇ ਉਹਨਾਂ ਨੇ ਇਹ ਗੱਲ ਦਾ ਫੈਸਲਾ ਕੀਤਾ ਭਈ ਸਾਰੇ ਸ਼ਹਿਰ ਦੀਆਂ ਜਿਹੜੀਆਂ ਧੀਆਂ ਭੈਣਾਂ ਇਹ ਸਾਂਝੀਆਂ ਹੈਗੀਆਂ, ਔਰ ਅੱਜ ਇੱਕ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਏਗਾ। ਤੇ ਜਦੋਂ ਤੱਕ ਇਹਨਾਂ ਨੂੰ ਫੜਿਆ ਨਹੀਂ ਜਾਂਦਾ ਦੋਸ਼ੀਆਂ ਨੂੰ, ਉਦੋਂ ਤੱਕ ਬਾਡੀ ਜਿਹੜੀ ਕ੍ਰੀਮੇਟ ਨਹੀਂ ਕੀਤੀ ਜਾਊਗੀ। ਔਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਬਹੁਤ ਦੁੱਖ ਹੈ ਉਸ ਬੱਚੀ ਦੇ ਜਾਣ ਦਾ, ਔਰ ਇਨਸਾਫ ਜਿਹੜਾ ਇਸ ਪਰਿਵਾਰ ਨੂੰ ਅਸੀਂ ਦਿਲਾ ਕੇ ਰਵਾਂਗੇ। ਔਰ ਇਹਨਾਂ ਦੇ ਇਸ ਦੁੱਖ ਦੇ ਵਿੱਚ ਮੈਂ ਪੂਰੀ ਤਰ੍ਹਾਂ ਇਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਦੀ ਹੋਈ ਇਹਨਾਂ ਦੇ ਨਾਲ ਜਿਹੜਾ ਸ਼ਰੀਕ।